ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਆਪਣੇ ਚੈਨਲ ਤੇ। ਤੇ ਅੱਜ ਦਾ ਜੋ ਆਪਣਾ ਮੈਟਰ ਹੈ, ਮਨੁੱਖੀ ਜੀਵਨ ਦੇ ਨਾਲ ਬਿਲਕੁਲ ਜੁੜਿਆ ਹੋਇਆ ਹੈ। ਆਨੰਦ ਤੇ ਆਪਾਂ ਅੱਜ ਜੋ ਗੱਲਬਾਤ ਕਰਨੀ ਹੈ ਵੀ ਆਨੰਦ ਕੀ ਹੈ, ਕਿਸ ਤਰ੍ਹਾਂ ਬੰਦਾ ਇਹਨੂੰ ਪ੍ਰਾਪਤ ਕਰ ਸਕਦਾ। ਐਕਚੁਅਲੀ ਜਦੋਂ ਆਪਾਂ ਮਨੁੱਖ ਦੇ ਜੀਵਨ ਦੀ ਗੱਲ ਕਰਦੇ ਹਾਂ ਨਾ, ਮਨੁੱਖ ਦੇ ਜੀਵਨ ਦੇ ਵਿੱਚ ਸੁੱਖ ਤੇ ਦੁੱਖ ਇਹ ਦੋਨੋਂ ਚੀਜ਼ਾਂ ਜੁੜੀਆਂ ਹੋਈਆਂ। ਸੁੱਖ ਦੇ ਬਾਅਦ ਦੁੱਖ ਹੈ, ਦੁੱਖ ਦੇ ਬਾਅਦ ਸੁੱਖ ਹੈ। ਇਹ ਦੋਨੋਂ ਪੜਾਅ ਹਮੇਸ਼ਾ ਬਰਾਬਰ ਚੱਲਦੇ ਰਹਿੰਦੇ ਆ ਜੀਵਨ 'ਚ, ਤੇ ਆਪਾਂ ਸਾਰੇ ਸੂਝਵਾਨ ਆ, ਇਹ ਚੀਜ਼ਾਂ ਬਾਰੇ ਜਾਣਦੇ ਵੀ ਹਾਂ। ਪਰ ਜਦੋਂ ਸੁੱਖ ਦੀ ਗੱਲ ਆਉਂਦੀ ਹੈ ਨਾ, ਸੁੱਖ ਸਿਰਫ ਸਾਨੂੰ ਸੰਸਾਰ ਦੇ ਵਿੱਚੋਂ ਪ੍ਰਾਪਤ ਹੁੰਦਾ, ਸੰਸਾਰੀ ਪਦਾਰਥਾਂ ਦੇ ਵਿੱਚੋਂ। ਦੁਨੀਆ ਦੇ ਵਿੱਚ ਰਹਿ ਕੇ ਦੁਨਿਆਵੀ ਪਦਾਰਥਾਂ ਤੋਂ ਅਸੀਂ ਸੁੱਖ ਪ੍ਰਾਪਤ ਕਰ ਸਕਦੇ। ਸੁੱਖ ਪ੍ਰਾਪਤ ਕਰਨਾ ਬਹੁਤੀ ਵੱਡੀ ਗੱਲ ਨਹੀਂ ਹੈ। ਤੇ ਸੁੱਖ ਜਿਹੜਾ ਉਹ ਕੁਝ ਸੀਮਤ ਦੇ ਲਈ ਸੀਮਤ ਹੁੰਦਾ, ਕੁਝ ਸਮੇਂ ਦੇ ਲਈ ਸੀਮਤ ਹੁੰਦਾ। ਸੁੱਖ ਆ ਜਿਹੜਾ ਉਹ ਕੁਝ ਸਮੇਂ ਦੇ ਲਈ ਤੁਹਾਨੂੰ ਖੁਸ਼ੀ ਦੇ ਸਕਦਾ। ਤੁਸੀਂ ਉਹਦੇ ਵਿੱਚ ਸੁੱਖ ਮਾਣ ਸਕਦੇ ਹੋ, ਖੁਸ਼ ਹੋ ਸਕਦੇ ਹੋ ਕੁਝ ਸਮੇਂ ਦੇ ਲਈ। ਸੁੱਖ ਤੇ ਬਾਅਦ ਫਿਰ ਤੁਹਾਨੂੰ ਇੱਕ ਦੁੱਖ ਆਉਣਾ, ਉਹਦੇ ਪਿੱਛੇ ਬਹੁਤ ਵੱਡਾ ਕਾਰਨ ਹੈ। ਕਾਰਨ ਕੀ ਹੈ ਕਿ ਜਿਹੜਾ ਸੁੱਖ ਆ ਉਹ ਦੁਨਿਆਵੀ ਪਦਾਰਥਾਂ ਦੇ ਵਿੱਚੋਂ ਮਿਲਦਾ ਸਾਨੂੰ, ਤੇ ਦੁਨਿਆਵੀ ਪਦਾਰਥ ਪ੍ਰਾਪਤ ਕਰਨ ਦੇ ਲਈ ਜ਼ਮੀਨ ਨੂੰ ਛੱਡਣ ਦੀ ਜ਼ਰੂਰਤ ਹੈ। ਜ਼ਮੀਨ ਨੂੰ ਛੱਡਣ ਦਾ ਮਤਲਬ ਜਾਂ ਸੰਸਾਰ ਨੂੰ ਛੱਡਣ ਦਾ ਮਤਲਬ, ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਤੁਹਾਡੀ ਸੁਰਤ ਆ ਉਹ ਸੰਸਾਰ ਦੇ ਵਿੱਚ ਰਹਿ ਕੇ ਤੁਸੀਂ ਸੁੱਖ ਪ੍ਰਾਪਤ ਕਰ ਸਕਦੇ ਹੋ। ਸੁੱਖ ਕਿਸੇ ਵੀ ਬੰਦੇ ਨੂੰ ਪ੍ਰਾਪਤ ਹੋ ਸਕਦਾ, ਚਾਹੇ ਉਹ ਕ੍ਰੋਧੀ ਹੈ, ਚਾਹੇ ਉਹ ਜ਼ੁਲਮੀ ਹੈ, ਚਾਹੇ ਉਹ ਨਾਸਤਕ ਬੰਦਾ, ਪ੍ਰਮਾਤਮਾ ਨੂੰ ਨਾ ਮੰਨਣ ਵਾਲਾ, ਉਹਨੂੰ ਵੀ ਸੁੱਖ ਹੋ ਸਕਦਾ। ਤੁਸੀਂ ਹੈਰਾਨ ਹੋਵੋਗੇ ਵੀ ਕੀ ਗੱਲਾਂ ਹੈ। ਸਰਚ ਕਰਕੇ ਜਾਣਿਓ, ਦੁਨੀਆ ਦੇ ਵਿੱਚ ਬਹੁਤ ਸਾਰੇ, ਤੁਸੀਂ ਆਪਣੇ ਆਲੇ ਦੁਆਲੇ ਧਿਆਨ ਮਾਰ ਕੇ ਦੇਖਿਓ, ਤੁਹਾਨੂੰ ਬਹੁਤ ਸਾਰੇ ਐਗਜ਼ਾਮਪਲ ਮਿਲਣਗੇ ਚੀਜ਼ਾਂ ਦੇ ਕਿ ਜਿਹੜਾ ਬੰਦਾ ਕਹਿੰਦਾ ਪ੍ਰਮਾਤਮਾ ਦੇ ਵਿੱਚ ਮੈਂ ਵਿਸ਼ਵਾਸ ਹੀ ਨਹੀਂ ਰੱਖਦਾ, ਉਹਦੇ ਕੋਲੇ ਜੀਵਨ ਦੀਆਂ ਚੰਗੀਆਂ ਸੁੱਖ ਸਹੂਲਤਾਂ, ਉਹ ਸੁੱਖ ਮਾਣ ਰਿਹਾ, ਚੰਗੀਆਂ ਕੋਠੀਆਂ, ਚੰਗੀਆਂ ਹਵੇਲੀਆਂ, ਕਾਰਾਂ ਜੀਪਾਂ, ਸੁੱਖ ਸਹੂਲਤਾਂ ਜੀਵਨ ਦੀਆਂ ਉਹਨਾਂ ਕੋਲੇ ਬਹੁਤ, ਮਤਲਬ ਸੁੱਖ ਮਾਣ ਰਿਹਾ ਆਪਦੇ ਜੀਵਨ 'ਚ। ਪਰ ਜੇ ਪ੍ਰਮਾਤਮਾ ਨੂੰ ਮੰਨਣ ਵਾਲਾ ਬੰਦਾ ਉਹਨੂੰ ਦੇਖਦਾ ਕਈ ਵਾਰੀ, ਉਹਦੇ ਦਿਲ 'ਚ ਆਉਂਦਾ, ਯਾਰ ਇਹ ਤਾਂ ਪ੍ਰਮਾਤਮਾ ਨੂੰ ਮੰਨਦਾ ਨਹੀਂ, ਤਾਂ ਵੀ ਕਿੰਨਾ ਖੁਸ਼ੀ ਹੈ ਇਹਦੇ ਜੀਵਨ 'ਚ, ਕਿੰਨੀ ਖੁਸ਼ੀ ਹੈ, ਸੁੱਖ ਕਿੰਨਾ ਮਾਣ ਰਿਹਾ। ਐਕਚੁਅਲੀ ਉਹ ਸੁੱਖ ਹੈ, ਉਹ ਕੁਛ ਟਾਈਮ ਦੇ ਲਈ ਸੀਮਤ ਹੈ। ਜਦੋਂ ਸੁੱਖ ਦੇ ਬਾਅਦ ਇੱਕ ਆਨੰਦ ਹੈ, ਸੁੱਖ ਦੇ ਬਾਅਦ ਜਿਹੜਾ ਸ਼ਬਦ ਆਪਾਂ ਕਹਿੰਦੇ ਨਾ ਆਨੰਦ, ਵੈਸੇ ਤਾਂ ਮਨੁੱਖ ਦਾ ਜੀਵਨ ਇਹੋ ਜਿਹਾ, ਸਾਨੂੰ ਥੋੜ੍ਹੇ ਜਿਹੇ ਟਾਈਮ ਦੇ ਲਈ ਕੋਈ ਸੁੱਖ ਮਿਲ ਗਿਆ ਤਾਂ ਅਸੀਂ ਕਹਿ ਦਿੰਦੇ ਯਾਰ ਆਨੰਦ 'ਚ। ਐਕਚੁਅਲੀ ਇਹ ਗੱਲ ਨਹੀਂ ਹੈ, ਉਹ ਆਨੰਦ ਨਹੀਂ ਹੈ, ਇਹ ਭਰਮ ਪਿਆ ਵਾ ਸਾਨੂੰ। ਉਹ ਆਨੰਦ ਨਹੀਂ ਹੈ ਜਿਹਨੂੰ ਅਸੀਂ ਆਨੰਦ ਸਮਝ ਰਹੇ ਹਾਂ। ਅਸੀਂ ਤਾਂ ਹਰ ਇੱਕ ਚੀਜ਼ ਨੂੰ ਆਨੰਦ ਕਹੀ ਜਾਂਦੇ ਹਾਂ। ਆਨੰਦ ਤਾਂ ਇੱਕ ਇਹੋ ਜਿਹੀ ਅਵਸਥਾ ਹੈ ਜਿੱਥੇ ਜਾ ਕੇ ਫਿਰ ਉਹਨੂੰ ਨਾ ਸੁੱਖ ਤੋਂ ਵੀ ਉੱਪਰ ਆ, ਦੁੱਖ ਤੋਂ ਵੀ ਉੱਪਰ ਆ। ਸਾਨੂੰ ਮਹਾਰਾਜ ਨੇ ਆਨੰਦ ਸਾਹਿਬ ਦੀ ਬਾਣੀ ਬਖਸ਼ੀ ਹੈ ਨਾ। ਆਨੰਦ ਸਾਹਿਬ ਦੀ ਬਾਣੀ ਆਪਾਂ ਦੁੱਖ ਆ ਜੇ ਸਾਡੇ ਪਰਿਵਾਰ ਤੇ ਤਾਂ ਵੀ ਉਦੋਂ ਬਾਅਦ ਆਨੰਦ ਸਾਹਿਬ ਪੜ੍ਹਦੇ। ਜੇ ਕੋਈ ਖੁਸ਼ੀ ਦਾ ਪ੍ਰੋਗਰਾਮ ਆ, ਉਸ ਤੋਂ ਬਾਅਦ ਵੀ ਅਸੀਂ ਆਨੰਦ ਸਾਹਿਬ ਪੜ੍ਹਦੇ ਹਾਂ। ਇਹਦੇ ਪਿੱਛੇ ਬਹੁਤ ਵੱਡਾ ਇੱਕ ਕਨਸੈਪਟ ਆ ਜੀ। ਆਨੰਦ ਸਾਹਿਬ ਮਹਾਰਾਜ ਨੇ ਜਿਹੜਾ ਸਾਨੂੰ ਬਖਸ਼ਿਆ ਵੀ ਤੁਸੀਂ ਦੁਖੀ ਦੇ ਟਾਈਮ ਤੇ ਵੀ, ਗਮੀ ਦੇ ਟਾਈਮ ਤੇ ਵੀ ਆਨੰਦ ਸਾਹਿਬ ਪੜ੍ਹਨਾ, ਖੁਸ਼ੀ ਦੇ ਟਾਈਮ ਤੇ ਵੀ ਆਨੰਦ ਸਾਹਿਬ ਪੜ੍ਹਨਾ, ਇਹਦੇ ਪਿੱਛੇ ਬਹੁਤ ਵੱਡਾ ਇੱਕ ਕਨਸੈਪਟ ਖੜਾ ਹੈ। ਕਹਿਣ ਦਾ ਭਾਵ ਆ ਵੀ ਤੁਸੀਂ ਜੇ ਸੁੱਖ 'ਚ ਵੀ ਆ, ਜੇ ਤੁਸੀਂ ਦੁੱਖ 'ਚ ਵੀ ਆ, ਤੁਹਾਡੇ ਕੋਲ ਇੱਕ ਆਨੰਦ ਹੈ। ਆਨੰਦ, ਜਿਹੜਾ ਬੰਦਾ ਆਨੰਦ ਦੀ ਪ੍ਰਾਪਤੀ ਕਰ ਲੈਂਦਾ, ਉਹਦੇ ਲਈ ਸੁੱਖ ਆ ਤਾਂ ਵੀ ਉਹ ਆਨੰਦ 'ਚ ਰਹਿੰਦਾ, ਜੇ ਉਹਦੇ ਕੋਲੇ ਦੁੱਖ ਆ ਤਾਂ ਵੀ ਉਹ ਆਨੰਦ 'ਚ ਰਹਿੰਦਾ। ਇਸੇ ਲਈ ਆਨੰਦ ਸਾਹਿਬ ਦੀ ਬਾਣੀ ਗਮੀ 'ਚ ਵੀ ਹੈ, ਖੁਸ਼ੀ 'ਚ ਵੀ ਹੈ। ਤੇ ਜਦੋਂ ਆਨੰਦ ਦੀ ਪ੍ਰਾਪਤੀ ਕਰਨੀ ਹੋਵੇ, ਮੈਂ ਕਹਿੰਦਾ ਵੀ ਉਹਦੇ ਵਿੱਚ ਆਨੰਦ ਦੀ ਪ੍ਰਾਪਤੀ ਕਰਨ ਦੇ ਲਈ ਸਾਨੂੰ ਆਨੰਦ ਆ ਜਿਹੜਾ ਉਹ ਸੰਸਾਰ ਤੋਂ ਨਹੀਂ ਮਿਲਦਾ, ਉਹ ਨਿਰੰਕਾਰ ਤੋਂ ਮਿਲਦਾ। ਤੇ ਸਾਨੂੰ ਆਨੰਦ ਦੀ ਪ੍ਰਾਪਤੀ ਦੇ ਲਈ ਸੰਸਾਰ ਦੇ ਵਿੱਚ ਰਹਿ ਕੇ ਸੁਰਤ ਕਰਕੇ ਸੰਸਾਰ ਨੂੰ ਛੱਡਣਾ ਪੈਂਦਾ ਤੇ ਨਿਰੰਕਾਰ ਦੇ ਨਾਲ ਜੁੜਨਾ ਪੈਂਦਾ, ਫੇਰ ਜਾ ਕੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਦੇਖੋ ਆਨੰਦ, ਮੈਂ ਕਹਿੰਦਾ ਵੀ ਇੱਕ ਆਨੰਦ ਸ਼ਬਦ ਆਪਾਂ ਆਨੰਦ ਕਹਿ ਦੇਣਾ ਹੀ ਰੱਬੀ ਗੁਣਾਂ ਨੂੰ ਪ੍ਰਗਟ ਕਰਦਾ ਹੈ। ਜਦੋਂ ਆਨੰਦ ਦੀ ਪ੍ਰਾਪਤੀ ਹੁੰਦੀ, ਉਹਦੇ ਚ ਦੇਵੀ ਗੁਣ ਹੁੰਦੇ ਆ, ਰੱਬੀ ਗੁਣ ਹੁੰਦੇ ਆ, ਉਹ ਦਿਆਲੂ ਹੁੰਦਾ, ਉਹ ਰਹਿਮਦਿਲੀ ਬਣਦਾ, ਉਹ ਪ੍ਰਮਾਤਮਾ ਨੂੰ ਜਪਣ ਵਾਲਾ, ਪ੍ਰਮਾਤਮਾ ਨੂੰ ਧਿਆਉਣ ਵਾਲਾ, ਉਹਦੀ ਆਰਾਧਨਾ ਕਰਨ ਵਾਲਾ ਜਾਂਦਾ, ਫੇਰ ਜਾ ਕੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਜਿਸ ਤਰ੍ਹਾਂ ਮਹਾਰਾਜ ਨੇ ਪੰਜ ਬਾਣੀਆਂ ਬਖਸ਼ੀਆਂ ਨਾ ਨਿਤਨੇਮ ਦੀਆਂ, ਤੇ ਉਹਦੇ ਬਾਅਦ ਚ ਆਨੰਦ ਸਾਹਿਬ ਦੀ ਬਾਣੀ ਹੈ। ਬਿਲਕੁਲ ਇਸੇ ਤਰ੍ਹਾਂ ਇੱਕ ਸਾਨੂੰ ਮਤਲਬ ਇਹ ਸਿਰਫ ਬਾਣੀ ਤੱਕ ਅਸੀਂ ਪੜ੍ਹਨ ਤੱਕ ਨਾ ਸੀਮਿਤ ਰਹੀਏ। ਬਾਣੀ ਪੜ੍ਹਨੀ ਜ਼ਰੂਰ ਹੈ। ਪੜ੍ਹਨੀ ਕਾਹਦੇ ਲਈ ਹੈ? ਬਾਣੀ ਦੀ ਇੱਕ ਤਾਂ ਸਮਝ ਆ ਜੇ ਸਾਨੂੰ ਵੀ ਬਾਣੀ ਗੁਰੂ ਸਾਹਿਬ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ, ਉਹਦਾ ਬੋਧ ਹੋ ਜਾਏਗਾ ਸਾਨੂੰ, ਜੀਵਨ ਦੀ ਜਾਂਚ ਆ ਸਾਰੀ ਉਹ ਦੱਸੇਗੀ। ਜਦੋਂ ਜੀਵਨ ਦੀ ਜਾਂਚ ਹੈਗੀ, ਫਿਰ ਉਸ ਤੋਂ ਬਾਅਦ ਹੁੰਦਾ ਜਪਣਾ। ਜਪਣੇ ਦਾ ਮਤਲਬ ਇਹ ਨਹੀਂ ਆ ਵੀ ਸਿਰਫ ਆਪਾਂ ਜੀਭ ਦੇ ਨਾਲ ਜਪਣਾ, ਨਹੀਂ ਨਹੀਂ ਨਹੀਂ, ਫਿਰ ਉਹ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ।
ਜਿੰਨਾ ਚਿਰ ਜੀਭ ਨਾਲ ਜਪਾਂਗੇ, ਉਹ ਆਨੰਦ ਦੀ ਪ੍ਰਾਪਤੀ ਨਹੀਂ ਹੈ। ਕਿਉਂਕਿ ਜੇ ਬੰਦੇ ਨੂੰ ਪਿਆਸ ਜਾਂ ਭੁੱਖ ਲੱਗੀ ਹੈ ਨਾ, ਜੇ ਉਹ ਪਾਣੀ ਸਿਰਫ ਜੀਭ ਤੇ ਰੱਖ ਕੇ ਵਾਪਸ ਕਰ ਦੇਗਾ, ਉਹਨੂੰ ਕੁਰਲਾ ਹੀ ਕਰ ਦੇਗਾ, ਬਾਹਰ ਕੱਢ ਦੇਗਾ ਆਪਣੇ ਮੂੰਹ ਚੋਂ, ਤੇ ਸੱਚ ਕਰਕੇ ਜਾਏ, ਉਹਦੀ ਪਿਆਸ ਖਤਮ ਨਹੀਂ ਹੋਣੀ ਜਦ ਤੱਕ ਉਹ ਗਲੇ ਤੋਂ ਥੱਲੇ ਨਹੀਂ ਜਾਏਗਾ। ਬਿਲਕੁਲ ਇਸੇ ਤਰ੍ਹਾਂ ਚਾਹੇ ਆਪਾਂ ਵਾਹਿਗੁਰੂ ਨਾਮ ਦਾ ਸਿਮਰਨ ਕਰਦੇ ਹਾਂ, ਚਾਹੇ ਕਿਸੇ ਵੀ ਸ਼ਬਦ ਨੂੰ ਲੈ ਲਓ ਤੁਸੀਂ, ਚਾਹੇ ਰਾਮ ਸ਼ਬਦ ਦਾ ਕੋਈ ਕਰ ਰਿਹਾ, ਚਾਹੇ ਜਿਸ ਤਰ੍ਹਾਂ ਉਹਦੀ ਭਾਵਨਾ ਉਸ ਸ਼ਬਦ ਨੂੰ ਲੈ ਕੇ ਕੋਈ ਜਾਪ ਕਰ ਰਿਹਾ ਉਹਦਾ, ਪਰ ਗੱਲ ਇੱਥੋਂ ਤੱਕ ਸੀਮਤ ਨਹੀਂ ਹੈ ਕਿ ਉਹ ਜੀਭ ਤੇ ਹੀ ਸ਼ਬਦ ਖੜਿਆ ਰਹੇ। ਨਹੀਂ ਨਹੀਂ, ਜਦ ਤੱਕ ਉਹ ਜੀਭ ਤੋਂ ਥੱਲੇ ਸ਼ਬਦ ਨਹੀਂ ਨਾ ਉਤਰਦਾ, ਹਿਰਦੇ ਨੂੰ ਟੱਚ ਨਹੀਂ ਕਰਦਾ। ਜਦੋਂ ਹਿਰਦੇ ਨੂੰ ਟੱਚ ਕਰੂਗਾ ਨਾ, ਅੰਦਰ ਧਿਆਨ ਟਿਕੂਗਾ ਤੁਹਾਡਾ, ਜਿੱਥੋਂ ਇਹ ਧੁਨ ਚੱਲਦੀ ਹੈ। ਕਿੱਥੋਂ ਚੱਲਦੀ ਹੈ? ਧੁੰਨੀ ਤੋਂ ਆਪਣੇ, ਜਿਹਨੂੰ ਆਪਾਂ ਨਾਭੀ ਕਹਿੰਦੇ ਹਾਂ, ਉੱਥੋਂ ਚੱਲਦੀ। ਜਦੋਂ ਉੱਥੇ ਜਾ ਕੇ ਧਿਆਨ ਟਿਕਦਾ, ਜਿਹੜਾ ਚੀਜ਼ ਤੁਸੀਂ ਆਪਣੀ ਰਸਨਾ ਦੇ ਨਾਲ ਕਹਿ ਰਹੇ ਹੋ, ਜਿਹੜੀ ਚੀਜ਼ ਤੁਸੀਂ ਆਪਣੀ ਜੀਭ ਦੇ ਨਾਲ ਬੋਲ ਰਹੇ ਹੋ, ਉਹਨੂੰ ਸੁਰਤ ਕਰਕੇ ਸੁਣਨਾ। ਹੁਣ ਬਹੁਤੇ ਬੰਦੇ ਆਪਾਂ ਵੇਖਦੇ ਹਾਂ ਜੀਵਨ ਦੇ ਵਿੱਚ ਮਿਲਦੇ ਨਹੀਂ, ਪੁੱਛਦੇ ਆ ਵੀ ਨਾਮ ਕਿੱਦਾਂ ਜਪਣਾ ਚਾਹੀਦਾ। ਸੱਚ ਕਰਕੇ ਜਿਹਨੂੰ ਸੰਤ ਮਸਕੀਨ ਸਿੰਘ ਜੀ ਕਹਿੰਦੇ ਹੁੰਦੇ, ਕਹਿੰਦੇ ਜਿਹਨੂੰ ਭੁੱਖ ਲੱਗੀ ਹੈ ਨਾ, ਜਿਸ ਬੰਦੇ ਨੂੰ ਭੁੱਖ ਲੱਗੀ ਹੈ, ਉਹਨੂੰ ਕਹਿੰਦਾ ਫਿਰ ਖਾਣੇ ਲਈ ਪੁੱਛਣਾ ਨਹੀਂ ਪੈਂਦਾ ਵੀ ਖਾਣਾ ਕਿੱਦਾਂ ਖਾਈਦਾ। ਤੇ ਜਿਹਨੂੰ ਸੱਚ ਕਰਕੇ ਮਨ ਤੋਂ ਇਸ ਚੀਜ਼ ਦੀ ਭੁੱਖ ਲੱਗ ਗਈ ਨਾ ਵੀ ਮੈਂ ਪ੍ਰਮਾਤਮਾ ਦਾ ਨਾਮ ਜਪਣਾ, ਤੇ ਉਹ ਫਿਰ ਪੁੱਛਦਾ ਨਹੀਂ ਆ ਅਗਲ ਬਗਲ ਚ ਵੀ ਕਿਵੇਂ ਸਮਾਧੀ ਲਾਉਣੀ, ਕਿਸ ਤਰ੍ਹਾਂ ਕਰਨਾ। ਅੱਜ ਕੱਲ੍ਹ ਬਹੁਤ ਲੋਕਾਂ ਨੂੰ ਚੱਕਰਾਂ 'ਚ ਪਾਇਆ। ਕੋਈ ਕਹਿੰਦਾ ਮੱਥੇ 'ਚ ਆਪਣੀ ਸੁਰਤ ਟਿਕਾਓ, ਕੋਈ ਕਹਿੰਦਾ ਨੱਕ ਦੀ ਕਰੂੰਬਲੀ ਤੇ ਸੁਰਤ ਟਿਕਾਓ, ਕੋਈ ਕਿਸ ਤਰ੍ਹਾਂ ਕਹਿੰਦਾ, ਕੋਈ ਕਹਿੰਦਾ ਕਿਸੇ ਫੋਟੋ 'ਚ ਧਿਆਨ ਕਰੋ। ਨਹੀਂ ਨਹੀਂ, ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਆਪਾਂ ਨੂੰ ਜਪਜੀ ਸਾਹਿਬ 'ਚ ਹੀ ਸਾਰਾ ਕੁਝ ਹੈ, ਸੁਣੀਏ ਵੀ ਜਿਹੜਾ ਸੁਣਨਾ, ਜਿਹੜਾ ਬੋਲਣਾ ਨਾ, ਉਹਨੂੰ ਸੁਣਨਾ ਹੈ। ਸੁਣ ਕੇ ਕੀ ਕਰਨਾ? ਅੰਦਰ ਲੈ ਜਾਣਾ, ਅੰਦਰ ਤੇ ਭਾਵ ਭਾਵਨਾ ਪ੍ਰਗਟ ਕਰਨੀ, ਪਿਆਰ ਪ੍ਰਗਟ ਕਰਨਾ। ਜੇ ਤੁਸੀਂ ਆਪਣੀ ਜ਼ਬਾਨ ਦੇ ਨਾਲ, ਆਪਣੀ ਰਸਨਾ ਦੇ ਨਾਲ ਵਾਹਿਗੁਰੂ ਸ਼ਬਦ ਬੋਲ ਰਹੇ ਹੋ ਤਾਂ ਉਹਨੂੰ ਸੁਰਤ ਕਰਕੇ ਸੁਣੋ। ਜਦੋਂ ਸੁਰਤ ਕਰਕੇ ਸੁਣੋਗੇ, ਫਿਰ ਅੰਦਰ ਜਾ ਕੇ ਤੁਹਾਡੀ ਇੱਕ ਲਿਵ ਲੱਗੇਗੀ। ਲਿਵ ਤੋਂ ਬਾਅਦ ਫਿਰ ਉੱਥੇ ਜਾ ਕੇ ਜਿਹੜੀ ਆਨੰਦ ਦੀ ਪ੍ਰਾਪਤੀ ਹੁੰਦੀ ਆ। ਗੁਰੂ ਪਾਤਸ਼ਾਹ ਜੀ ਨੇ ਇਹਦੇ ਬਾਰੇ ਇਸ ਤਰ੍ਹਾਂ ਵੀ ਕਿਹਾ ਵੀ ਪਾਤਸ਼ਾਹ ਜੀ ਕਹਿੰਦੇ, ਸ਼ਬਦ ਮਰੇ ਤਿਸ ਸਦਾ ਆਨੰਦ। ਜਦੋਂ ਸ਼ਬਦ ਦੇ ਵਿੱਚ ਸੁਰਤ ਟਿਕ ਜਾਂਦੀ, ਜਿਹੜਾ ਬੰਦਾ ਸ਼ਬਦ ਦੇ ਵਿੱਚ ਸੁਰਤ ਟਿਕਾ ਕੇ ਉਹਦੇ ਵਿੱਚ ਲੀਨ ਹੋ ਜਾਂਦਾ ਨਾ, ਉਹਨੂੰ ਫਿਰ ਸਦਾ ਆਨੰਦ ਰਹਿੰਦਾ। ਉੱਥੇ ਸੁੱਖ ਤੇ ਦੁੱਖ ਵਾਲਾ ਜਿਹੜਾ ਇਹ ਪੜਾਅ ਖਤਮ ਹੋ ਜਾਂਦੇ ਆ। ਫਿਰ ਨਾ ਉਹਨੂੰ ਸੁੱਖ ਤੇ ਨਾ ਦੁੱਖ। ਉਹ ਹਮੇਸ਼ਾ ਚਾਹੇ ਉਹਦੇ ਜੀਵਨ 'ਚ ਕੋਈ ਦੁੱਖ ਵੀ ਆ ਗਿਆ ਨਾ, ਤਾਂ ਵੀ ਉਹ ਆਨੰਦ 'ਚ ਰਹਿੰਦਾ, ਤੇ ਜੇ ਉਹਨੂੰ ਸੁੱਖ ਆ ਗਿਆ ਤਾਂ ਵੀ ਉਹ ਆਨੰਦ 'ਚ ਰਹਿੰਦਾ। ਇਸ ਲਈ ਗੁਰੂ ਪਾਤਸ਼ਾਹ ਜੀ ਕਹਿੰਦੇ, ਸ਼ਬਦ ਮਰੇ ਤਿਸ ਸਦਾ ਆਨੰਦ, ਸਤਿਗੁਰ ਭੇਟੇ ਗੁਰ ਗੋਬਿੰਦ। ਗੁਰੂ ਪਾਤਸ਼ਾਹ ਜੀ ਕਹਿੰਦੇ ਉੱਥੇ ਸਭ ਕੁਝ ਫਿਰ ਆਨੰਦ ਹੀ ਆਨੰਦ ਹੈ। ਉੱਥੇ ਕੋਈ ਇਦਾਂ ਦੀ ਗੱਲ ਨਹੀਂ ਵੀ ਉਹਨੂੰ ਦੁੱਖ ਤੰਗ ਕਰੂਗਾ ਜਾਂ ਸੁੱਖ ਵਿੱਚ ਆ ਕੇ ਬਹੁਤ ਖੁਸ਼ ਹੋ ਜਾਊਗਾ। ਜਿਹੜੀ ਸੁੱਖ ਦੀ ਪ੍ਰਾਪਤੀ ਆ ਸਾਨੂੰ ਦੁਨਿਆਵੀ ਪਦਾਰਥਾਂ ਤੋਂ ਹੁੰਦੀ ਹੈ, ਉਹ ਕਿਸੇ ਵੀ ਬੰਦੇ ਨੂੰ ਪ੍ਰਾਪਤੀ ਹੋ ਸਕਦੀ ਹੈ। ਉਹਦੇ ਪਿੱਛੇ ਜ਼ਰੂਰੀ ਨਹੀਂ ਕਿ ਉਹਦੇ 'ਚ ਰੱਬੀ ਗੁਣ ਹੋਣ ਜਾਂ ਉਹ ਦਿਆਲੂ ਹੋਵੇ, ਇਦਾਂ ਦਾ ਕੁਛ ਨਹੀਂ ਆ। ਹੋ ਸਕਦਾ ਪਰਮਾਤਮਾ ਨੂੰ ਨਾ ਵੀ ਮੰਨਣ ਵਾਲਾ ਹੋਵੇ, ਉਹ ਆਪਣੇ ਸੁੱਖ ਦੀ ਪ੍ਰਾਪਤੀ ਕਰ, ਪਰ ਸੁੱਖ ਕੁਛ ਸਮੇਂ ਦੀ ਸੀਮਤ ਆ। ਪਰ ਜੇ ਅਸੀਂ ਆਨੰਦ ਦੀ ਪ੍ਰਾਪਤੀ ਕਰਨੀ ਹੈ ਨਾ, ਗੁਰੂ ਪਾਤਸ਼ਾਹ ਜੀ ਕਹਿੰਦੇ ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਆਨੰਦ ਸਾਹਿਬ ਦੇ ਵਿੱਚ ਤੀਜੇ ਪਾਤਸ਼ਾਹ ਜੀ ਸਾਨੂੰ ਦੱਸ ਰਹੇ ਵੀ ਆਨੰਦ ਆਨੰਦ ਤਾਂ ਸਾਰਾ ਹੀ ਕਹੀ ਜਾਂਦੀ ਆ, ਪੂਰੀ ਦੁਨੀਆ ਕਹੀ ਜਾਂਦੀ, ਪਰ ਇਹਦੀ ਸੋਝੀ ਜਿਹੜੀ ਮਿਲਣੀ ਉਹ ਸਾਨੂੰ ਗੁਰੂ ਹੀ ਦੱਸ ਸਕਦਾ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਇਹ ਕਿਦੋਂ ਜਾਣੇਗਾ, ਕਿਦੋਂ ਪਤਾ ਲੱਗੂਗਾ? ਜਦੋਂ ਉਹ ਪਰਮਾਤਮਾ ਤੇਰੇ ਤੇ ਕਿਰਪਾ ਕਰ ਦੇਗਾ। ਕਰ ਕਿਰਪਾ ਕਿਲਹ ਕੱਟੇ ਗਿਆਨ ਅੰਜਨ ਸਾਰਿਆ। ਜਦੋਂ ਪਾਤਸ਼ਾਹ ਜੀ ਨੇ ਤੇਰੇ ਤੇ ਕਿਰਪਾ ਕਰਤੀ, ਤੇਰੇ ਪਾਪਾਂ ਨੂੰ ਕੱਟਤਾ, ਫਿਰ ਤੈਨੂੰ ਉਹਨੇ ਗਿਆਨ ਦਾ ਸੁਰਮਾ ਤੇਰੀਆਂ ਅੱਖਾਂ ਦੇ ਵਿੱਚ ਪਾਤਾ ਨਾ, ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਇਹ ਆ ਮੇਨ ਗੱਲ ਜਿਹੜੀ ਆਪਾਂ ਆਨੰਦ ਦੀ ਪ੍ਰਾਪਤੀ ਕਹਿੰਦੇ ਆ ਨਾ, ਇਹ ਮੇਨ ਗੱਲ ਆ। ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਗੱਲਾਂ ਕਹੀਆਂ ਸੀ ਨਾ ਵੀ ਆਨੰਦ ਦੀ ਪ੍ਰਾਪਤੀ ਦੇ ਲਈ ਸੰਸਾਰ ਨੂੰ ਛੱਡਣਾ ਪੈਣਾ ਸੁਰਤ ਕਰਕੇ। ਪਾਤਸ਼ਾਹ ਜੀ ਕਹਿੰਦੇ ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਜਿਨ੍ਹਾਂ ਨੇ ਆਪਣੇ ਅੰਦਰੋਂ ਮਾਇਆ ਦੇ ਨਾਲੋਂ ਮੋਹ ਤੋੜਤਾ, ਮਾਇਆ ਦੇ ਨਾਲੋਂ ਟੁੱਟਣਾ ਪੈਣਾ। ਜਦੋਂ ਅਸੀਂ ਸੰਸਾਰੀ ਪਦਾਰਥਾਂ ਦੇ ਨਾਲੋਂ ਆਪਣਾ ਨਾਤਾ ਤੋੜਤਾ ਨਾ, ਤੇ ਜੇ ਅਸੀਂ ਸੰਸਾਰੀ ਪਦਾਰਥਾਂ 'ਚ ਜੁੜ ਕੇ ਰਹੇ ਤੇ ਭਲਿਓ ਸੱਚ ਕਰਕੇ ਜਾਣਿਓ ਆਨੰਦ ਨਹੀਂ ਪ੍ਰਾਪਤ ਨਹੀਂ ਕਰ ਸਕਦੇ। ਸੁੱਖ ਤਾਂ ਮਾਣ ਸਕਦੇ ਹਾਂ ਅਸੀਂ, ਸੁੱਖ ਦੀ ਕੁਝ ਸਮੇਂ ਦੀ ਉਹਦੀ ਸੀਮਾ ਹੁੰਦੀ ਹੈ, ਬਸ ਉਹ ਫਿਰ ਖਤਮ ਹੋ ਜਾਏਗਾ, ਫਿਰ ਦੁਖੀ ਹੋਵਾਂਗੇ। ਇਸੇ ਲਈ ਪਾਤਸ਼ਾਹ ਜੀ ਕਹਿੰਦੇ ਆ ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਜਿਨ੍ਹਾਂ ਨੇ ਅੰਦਰੋਂ ਪਦਾਰਥਾਂ ਦੇ ਨਾਲੋਂ ਮੋਹ ਤੋੜ ਕੇ ਨਿਰੰਕਾਰ ਨਾਲ ਜੁੜ ਗਏ, ਉਹਨਾਂ ਨੂੰ ਸੱਚੇ ਸ਼ਬਦ ਨੇ ਸਵਾਰ ਦਿੱਤਾ ਉਹਨਾਂ ਦੇ ਜੀਵਨ। ਕਹੇ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਬਸ ਦੁਨਿਆਵੀ ਪਦਾਰਥਾਂ ਦੇ ਨਾਲੋਂ ਆਪਣੇ ਆਪ ਨੂੰ ਤੋੜ ਲੈਣਾ, ਸੁਰਤ ਕਰਕੇ ਸੰਸਾਰ ਦੇ ਨਾਲੋਂ ਆਪਣੇ ਆਪ ਨੂੰ ਤੋੜਨੇ ਨਾਲ ਹੀ ਆਨੰਦ ਆ, ਗੁਰੂ ਪਾਤਸ਼ਾਹ ਜੀ ਕਹਿੰਦੇ। ਜਿਵੇਂ ਕਿਸੇ ਨੇ ਪੁੱਛਿਆ ਸੀ ਨਾ ਬੁੱਲ੍ਹੇ ਸ਼ਾਹ ਨੂੰ, ਕਹਿੰਦਾ ਬੁੱਲ੍ਹੇ ਸ਼ਾਹ ਪਰਮਾਤਮਾ ਰੱਬ ਨੂੰ ਕਿਵੇਂ ਪਾਉਣਾ? ਉੱਤੇ ਉਹ ਗੰਢੇ ਲਾ ਰਿਹਾ ਸੀ, ਕਹਿੰਦੇ ਕਿਸੇ ਨੇ, ਉਹ ਗੰਢੇ ਲਾ ਰਿਹਾ ਸੀ, ਉਹਨਾਂ ਨੇ ਕਿਹਾ, ਕਹਿੰਦਾ ਰੱਬ ਦਾ ਕੀ ਪਾਉਣਾ, ਇੱਧਰੋਂ ਪੱਟ ਕੇ ਇੱਧਰ ਲਾਉਣਾ।
ਇਹ ਉਹੀ ਗੱਲ ਆ ਬਸ। ਹੁਣ ਜਿਹਦੇ ਸਮਝਣ ਵਾਲੇ ਉਹ ਸਮਝ ਗਏ, ਜਾਂ ਕੋਲੇ ਬੈਠਾ ਸੀ ਉਹਨੇ ਸੋਚਿਆ ਵੀ ਇਹ ਗੰਢੇ ਲਾਈ ਜਾਂਦਾ, ਗੰਢੇ ਬੀਜਦਾ, ਹੋ ਸਕਦਾ ਇਹਨੇ ਗੰਢੇ ਬਾਰੇ ਕਿਹਾ ਵੀ ਗੰਢੇ ਇੱਧਰੋਂ ਪੱਟ ਕੇ ਇੱਧਰ ਲਾਉਣਾ। ਐਕਚੁਅਲੀ ਬੁੱਲ੍ਹੇ ਸ਼ਾਹ ਦਾ ਕਹਿਣ ਦਾ ਮਤਲਬ ਇਹ ਸੀ ਵੀ ਮਨ ਨੂੰ ਦੁਨਿਆਵੀ ਪਦਾਰਥਾਂ ਵੱਲੋਂ ਤੋੜ ਕੇ ਨਿਰੰਕਾਰ ਵਾਲੇ ਪਾਸੇ ਲਾਉਣਾ, ਇਹੀ ਰੱਬ ਦੀ ਪ੍ਰਾਪਤੀ ਆ। ਆਨੰਦ ਦੀ ਪ੍ਰਾਪਤੀ ਹੀ ਰੱਬ ਦੀ ਆ। ਮੈਂ ਇੱਕੋ ਗੱਲ ਕਹਿ ਦਾਂ ਕਿ ਜੇ ਆਪਾਂ ਕਹਿ ਦਈਏ ਕਿਸੇ ਬੰਦੇ 'ਚ ਬਹੁਤ ਸਾਰੇ ਗੁਣ ਆ, ਉਹਦੇ 'ਚ ਦੈਵੀ ਗੁਣ ਆ, ਰੱਬੀ ਗੁਣ ਆ, ਉਹ ਦਿਆਲੂ ਆ, ਰਹਿਮਦਿਲੀ ਹੈ, ਉਹ ਪ੍ਰਮਾਤਮਾ ਨੂੰ ਜਪਣ ਵਾਲਾ, ਉਹ ਸਤਪੁਰਸ਼ੀ ਹੈ, ਤਾਂ ਇੱਕੋ ਸ਼ਬਦ ਆਪਾਂ ਕਹਿ ਸਕਦੇ ਹਾਂ, ਉਹ ਆਨੰਦ 'ਚ ਹੈ। ਆਨੰਦ ਇੱਕ ਬਹੁਤ ਵੱਡਾ ਕੰਸੈਪਟ ਹੈ ਜਿਹੜਾ ਸਾਡੇ ਜੀਵਨ ਤੇ ਅੱਜ ਅਸੀਂ ਆਨੰਦ ਦੀ ਪ੍ਰਾਪਤੀ ਦੇ ਲਈ ਹਰੇਕ ਬੰਦਾ ਤੜਫਦਾ। ਤੜਫਦਾ ਕਿਉਂ ਆ? ਕਿਉਂਕਿ ਅਸੀਂ ਪਹਿਲਾਂ ਇਸ ਆਨੰਦ ਨੂੰ ਮਾਣ ਚੁੱਕੇ ਹਾਂ। ਜਦੋਂ ਮਾਤਾ ਦੇ ਗਰਭ 'ਚ ਸੀ ਨਾ, ਉਦੋਂ ਅਸੀਂ ਆਨੰਦ ਦੇ ਵਿੱਚ ਸੀ, ਪਰ ਜਿੱਦੇ ਅਸੀਂ ਇਸ ਦੁਨੀਆ ਤੇ ਆਏ, ਉਹਦੇ ਇਸ ਆਨੰਦ ਦੇ ਵਿੱਚੋਂ ਅਸੀਂ ਬਾਹਰ ਨਿਕਲਦੇ ਹਾਂ ਤੇ ਆਉਂਦੇ ਹੀ ਸਾਡਾ ਚਿਚਕਾਰੀ ਮਾਰਦੇ ਹਾਂ, ਦੁਨੀਆ ਤੇ ਆ ਕੇ ਅਸੀਂ ਰੋਂਦੇ ਹਾਂ। ਉਹ ਰੋਣਾ ਹੀ ਬਸ ਸਾਡਾ ਆਨੰਦ ਦੇ ਨਾਲੋਂ ਟੁੱਟਣਾ ਸੀ। ਪਾਤਸ਼ਾਹ ਜੀ ਨੇ ਕਹਿਣਾ, ਲਿਵ ਸੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਬਸ ਉਸ ਦਿਨ ਤੋਂ ਜਿੱਦੇ ਤੋਂ ਅਸੀਂ ਆਨੰਦ ਤੋਂ ਬਾਹਰ ਆਏ, ਉਹ ਦੁਨੀਆ ਤੇ ਪਹਿਲਾ ਰੋਣਾ ਸੀ। ਉਸ ਤੋਂ ਬਾਅਦ ਬੰਦੇ ਦੀ ਜ਼ਿੰਦਗੀ 'ਚ ਜਦ ਤੱਕ ਮਾਇਆ ਦੇ ਨਾਲ ਜੁੜ ਕੇ ਰਿਹਾ, ਉਹਦੀ ਜ਼ਿੰਦਗੀ 'ਚ ਰੋਣਾ ਤੇ ਧੋਣਾ ਦੋਨੋਂ ਬਣੇ ਹੀ ਰਹੇ ਆ। ਤੇ ਇਸ ਰੋਣੇ ਤੋਂ ਖਹਿੜਾ ਛਡਾਣੇ ਲਈ, ਇਸ ਦੁੱਖ ਤੋਂ ਖਹਿੜਾ ਛਡਾਣੇ ਲਈ, ਇਸ ਸੁੱਖ, ਜਿਹੜੀ ਸੁੱਖ ਤੋਂ ਬਾਅਦ ਫਿਰ ਦੁੱਖ ਆਉਂਦਾ, ਇਹ ਤੋਂ ਖਹਿੜਾ ਛਡਾਉਣ ਲਈ ਆਨੰਦ ਦੀ ਪ੍ਰਾਪਤੀ ਜ਼ਰੂਰੀ ਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜਾ ਆਨੰਦ ਦੀ ਅਵਸਥਾ ਨਾ, ਉਹ ਇਹੋ ਜਿਹੀ ਅਵਸਥਾ ਜਿੱਥੇ ਨਾ ਦੁੱਖ ਹੈ ਤੇ ਨਾ ਸੁੱਖ ਹੈ। ਪਾਤਸ਼ਾਹ ਜੀ ਕਹਿੰਦੇ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਸ਼ਬਦ ਨਾਲ ਜੁੜ ਕੇ ਇੱਕ ਇਹੋ ਜਿਹੇ ਘਰ ਦੇ ਵਿੱਚ ਟਿਕਾਣਾ ਹੋ ਜਾਂਦਾ ਜਿੱਥੇ ਨਾ ਤਾਂ ਮਿਰਤ ਹੈ, ਮੌਤ ਹੈ। ਮੌਤ ਦਾ ਮਤਲਬ ਇਹ ਨਹੀਂ ਕਿ ਆਪਾਂ ਸਰੀਰਕ ਕਰਕੇ ਨਹੀਂ ਮਰਦੇ, ਨਹੀਂ, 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 ਸਰੀਰ ਕਰਕੇ ਤਾਂ ਸਾਰਿਆਂ ਨੇ ਜਾਣਾ। ਇਹ ਤਾਂ ਬਾਣੀ ਨੇ ਸਾਨੂੰ ਪਹਿਲਾਂ ਹੀ ਦੱਸਤਾ ਵੀ ਸਰੀਰ ਸਾਡਾ ਇੱਕ ਨਾਸਵੰਤ ਹੈ, ਜਿੱਥੋਂ ਇਹ ਪੈਦਾ ਹੋਇਆ ਉੱਥੇ ਇਹਨੇ ਚਲੇ ਜਾਣਾ। ਇੱਥੇ ਮਿਰਤ ਦਾ ਮਤਲਬ ਇਹ ਆ ਵੀ ਉਹ ਬੰਦਾ ਆਤਮਿਕ ਮੌਤ ਨਹੀਂ ਮਰਦਾ, ਉਹ ਹਮੇਸ਼ਾ ਉਹਦੀ ਜਿਹੜੀ ਆਤਮਿਕ ਮੌਤ ਆ, ਉਹਦਾ ਜ਼ਮੀਰ ਜਾਗਦਾ ਰਹਿੰਦਾ। ਨਹੀਂ ਤਾਂ ਦੇਖਦੇ ਆ ਨਾ, ਬੰਦਾ ਜਿਹੜਾ ਨਿਰੰਕਾਰ ਨਾਲੋਂ ਟੁੱਟਿਆ, ਉਹ ਡੇਲੀ ਮਰਦਾ। ਕਦੇ ਕੁੱਤੇ ਦੀ ਜੂਨ 'ਚ ਪੈ ਜਾਂਦਾ, ਕਦੇ ਕਿਸੇ ਪਸ਼ੂ ਪ੍ਰੇਤ ਦੀ ਜੂਨ 'ਚ ਪੈ ਜਾਂਦਾ। ਜਦੋਂ ਉਹਦੇ ਅੰਦਰ ਵਿਕਾਰ ਪੈਦਾ ਹੁੰਦੇ ਆ ਨਾ, ਉਹ ਜੂਨਾਂ ਹੀ ਭੋਗਦਾ ਹੈ। ਕਦੇ ਕਾਮ ਵਾਸਨਾ ਆ ਗਈ ਤਾਂ ਉਹ ਸੂਰ ਦੀ ਜੂਨ 'ਚ ਪੈਂਦਾ।
ਕਦੇ ਬੱਚਿਆਂ ਨੂੰ ਮੈਂ ਪਿਆਰ ਕਰਦਾ, ਮੇਰੇ ਐ ਹੋਣ, ਉਹ ਅਲੱਗ-ਅਲੱਗ ਜੂਨਾਂ ਭੋਗਦਾ, ਉਹਦੀ ਜ਼ਮੀਰ ਮਰੀ ਹੋਈ ਆ, ਉਹ ਡੇਲੀ ਮਰ ਰਿਹਾ। ਪਰ ਇਸ ਮਰਨੇ ਤੋਂ ਬਚਣੇ ਦੇ ਲਈ ਗੁਰੂ ਪਾਤਸ਼ਾਹ ਜੀ ਕਹਿੰਦੇ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਉੱਥੇ ਜਨਮ ਜਰਾ, ਜਰਾ ਮਤਲਬ ਬੁਢੇਪਾ, ਨਾ ਜਨਮ ਆ, ਨਾ ਜਰਾ, ਨਾ ਬੁਢੇਪਾ ਉੱਥੇ। ਹੁਣ ਤੁਸੀਂ ਕਹੋਗੇ ਬੁੱਢਾ ਨਹੀਂ ਹੁੰਦਾ? ਨਹੀਂ, ਸਰੀਰ ਕਰਕੇ ਤਾਂ ਬੁੱਢਾ ਹੁੰਦਾ ਬੰਦਾ ਹੈ, ਪਰ ਉਹਦਾ ਜਿਹੜਾ ਆਤਮਿਕ ਜੀਵਨ ਆ, ਉਹ ਕਦੇ ਬੁੱਢਾ ਨਹੀਂ ਹੁੰਦਾ। ਜਦੋਂ ਬੰਦਾ ਸ਼ਬਦ ਦੇ ਨਾਲ ਜੁੜ ਜਾਂਦਾ, ਉਹ ਚਾਹੇ ਸਰੀਰ ਕਰਕੇ ਬੁੱਢਾ ਹੋ ਜੇ, ਫਿਰ ਉਹਦੇ 'ਚ ਪ੍ਰਮਾਤਮਾ ਦੀ ਜਿਹੜੀ ਕੰਟੀਨਿਊ ਲਾਈਨ ਚੱਲ ਰਹੀ ਹੈ ਨਾ, ਉਹ ਹਮੇਸ਼ਾ ਚੱਲਦੀ ਹੀ ਰਹਿੰਦੀ ਹੈ, ਉਹ ਫਿਰ ਖਤਮ ਨਹੀਂ ਹੁੰਦੀ। ਉਹ ਕਦੇ ਪੁਰਾਣਾ ਨਹੀਂ ਹੁੰਦਾ, ਜਰਾ ਵਿੱਚ ਬੁਢੇਪਾ ਜਾਂ ਪੁਰਾਣਾ ਨਹੀਂ ਹੁੰਦਾ। ਗੁਰੂ ਪਾਤਸ਼ਾਹ ਜੀ ਕਹਿੰਦੇ ਸ਼ਬਦ ਦੇ ਨਾਲ ਜੁੜਨ ਦੇ ਕਰਕੇ ਉਹਦੇ ਇਹੋ ਜਿਹੀ ਜਗ੍ਹਾ ਤੇ ਜਾ ਕੇ ਟਿਕਾਣਾ ਬਣ ਜਾਂਦਾ ਹੈ। ਉਸ ਟਿਕਾਣੇ ਤੇ ਜਾ ਕੇ ਉਹ ਫਿਰ ਨਾ ਉਹਨੂੰ ਮੌਤ ਦਾ ਭੈ ਹੈ, ਆਤਮਿਕ ਮੌਤ ਦਾ ਭੈ ਹੈ, ਨਾ ਆਤਮਿਕ ਜੀਵਨ ਉਹਦਾ ਬੁੱਢਾ ਹੁੰਦਾ, ਉਹ ਹਮੇਸ਼ਾ ਪ੍ਰਮਾਤਮਾ ਦੇ ਸਿਫਤ ਸਲਾਹ ਦੇ ਵਿੱਚ ਰਹਿੰਦਾ। ਤੇ ਅੱਜ ਬੰਦਾ ਹਰੇਕ ਬੰਦਾ, ਮੈਂ ਕਹਿੰਦਾ ਬਹੁਤ ਟਾਵੇਂ ਬੰਦੇ ਬਚੇ ਆ, ਡਿਪਰੈਸ਼ਨ 'ਚ ਹੈ, ਹਰੇਕ ਬੰਦਾ ਤਣਾਅ ਦੇ ਵਿੱਚ ਆ। ਕਾਰਨ ਕੀ ਹੈ? ਬੰਦਾ ਸੁੱਖ ਤਾਂ ਲੱਭ ਲੈਂਦਾ ਸੰਸਾਰ ਦੇ ਵਿੱਚ, ਪਰ ਸੁੱਖ ਦੇ ਬਾਅਦ ਉਹਨੂੰ ਫਿਰ ਦੁੱਖ ਮਿਲਦਾ। ਜੇ ਬੰਦਾ ਜੀਵਨ ਦੇ ਵਿੱਚ ਹਮੇਸ਼ਾ ਲਈ ਖੁਸ਼ੀ ਚਾਹੁੰਦਾ ਨਾ, ਪਾਤਸ਼ਾਹ ਜੀ ਨੇ ਕਹਿੰਦਾ, ਗੁਰੂ ਪਾਤਸ਼ਾਹ ਜਪਜੀ ਸਾਹਿਬ ਕਹਿੰਦੇ ਆ, ਸੁਣੀਏ ਵੀ ਜਿਹੜਾ ਨਾਮ ਆ ਉਹਨੂੰ ਆਪਾਂ ਸੁਣ ਕੇ ਮਨ ਦੇ ਵਿੱਚ ਵਸਾ ਲਈਏ। ਜਦੋਂ ਮਨ ਦੇ ਵਿੱਚ ਵਸ ਗਿਆ ਨਾ, ਫੇਰ ਜਾ ਕੇ ਸਾਡੇ ਕੋਲੇ ਆਨੰਦ ਦੀ ਪ੍ਰਾਪਤੀ ਹੋਣੀ ਹੈ। ਜਿੰਨਾ ਚਿਰ ਅਸੀਂ ਦੁਨਿਆਵੀ ਪਦਾਰਥਾਂ ਦੇ ਵਿੱਚ ਸੁੱਖ ਲੱਭਦੇ ਰਹਾਂਗੇ ਤੇ ਸੁੱਖ ਦੇ ਵਿੱਚ ਉਲਝੇ ਰਹਾਂਗੇ, ਹਰੇਕ ਬੰਦਾ ਟੈਨਸ਼ਨ 'ਚ ਰਹੇਗਾ, ਤਣਾਅ 'ਚ ਰਹੇਗਾ। ਜੇ ਅੱਜ ਆਪਣੇ ਜੀਵਨ ਨੂੰ ਸਵਾਰਨਾ, ਸੱਚ ਕਰਕੇ ਜਾਣਿਓ ਭਲਿਓ, ਸਾਨੂੰ ਬਹੁਤ ਵੱਡਾ ਖਜ਼ਾਨਾ ਬਖਸ਼ਿਆ ਗੁਰੂ ਮਹਾਰਾਜ ਨੇ ਗੁਰਬਾਣੀ ਦਾ। ਤੇ ਇਸ ਜੀਵਨ ਦੇ ਵਿੱਚ ਜੇ ਅਸੀਂ ਨਾ ਲਾਹਾ ਲਾਇਆ ਤੇ ਕਿਸੇ ਦੀ 30 ਸਾਲ ਏਜ ਹੋ ਗਈ, ਕਿਸੇ ਦੀ 40, ਕਿਸੇ ਦੀ 60, 70 ਦੇ ਨਜ਼ਦੀਕ ਆ। ਤੇ ਜਦੋਂ ਆਪਾਂ ਸਾਇੰਸ ਨੂੰ ਪੜ੍ਹਦੇ ਹਾਂ ਤੇ ਕਿੰਨਾ ਕੁ ਅੰਕੜਾ, 70, 75 ਸਾਲ ਦਾ ਅੰਕੜਾ ਕੱਢਿਆ। ਤੇ ਤੁਸੀਂ ਵੇਖੋ ਵੀ ਅੱਧ 'ਚ ਆਪਾਂ ਪਹੁੰਚ ਚੁੱਕੇ ਹਾਂ ਤੇ ਕੁਛ ਪਹੁੰਚ ਗਏ ਆ, ਕੁਛ ਪਹੁੰਚਣ ਵਾਲੇ ਆ, ਕੁਛ ਅਜੇ ਤੀਜੇ ਪੜਾਅ ਤੇ ਖੜੇ ਆ ਤੇ ਜਾਣਾ ਸਾਰਿਆਂ ਨੇ ਆ। ਤੇ ਉਦੋਂ ਪਹਿਲਾਂ ਜੇ ਆਪਣੇ ਜੀਵਨ ਦੀ ਪ੍ਰਾਪਤੀ ਕਰਨੀ ਚਾਹੁੰਦੇ ਆ ਨਾ ਵੀ ਸਾਡਾ ਮਕਸਦ ਕੀ ਹੈ ਦੁਨੀਆ ਤੇ ਆਉਣ ਦਾ, ਕਨਸੈਪਟ ਕੀ ਹੈ, ਬਾਣੀ ਬੜੇ ਤੌਰ ਤਰੀਕੇ ਨਾਲ, ਸੌਖੇ ਤਰੀਕੇ ਨਾਲ ਸਾਨੂੰ ਸਮਝਾਉਂਦੀ ਹੈ। ਇਹ ਗੱਲਾਂ ਨੂੰ ਆਪਾਂ ਗ੍ਰਹਿਣ ਕਰਕੇ ਆਪਣੇ ਨਿੱਜ 'ਚ ਵਸਾਈਏ ਤਾਂ ਕਿ ਅਸੀਂ ਆਨੰਦ ਦੀ ਪ੍ਰਾਪਤੀ ਕਰ ਸਕੀਏ। ਅੱਜ ਮੇਰੇ ਇੰਨੇ ਕੁ ਤੁਹਾਡੇ ਨਾਲ ਮੈਂ ਵਿਚਾਰ ਸਾਂਝੇ ਕਰਨੇ ਸੀ। ਮੈਨੂੰ ਬੜੀ ਉਮੀਦ ਰਹਿੰਦੀ ਹੈ ਤੁਹਾਡੇ ਤੋਂ।
ਤੁਸੀਂ ਮੇਰੀਆਂ ਵੀਡੀਓ ਨੂੰ ਸੁਣਦੇ ਹੋ, ਲਾਈਕ ਕਰਦੇ ਹੋ, ਤੇ ਮੈਂ ਤਾਂ ਕਰਕੇ ਹਮੇਸ਼ਾ ਆਪਣੇ ਸਮੇਂ ਚੋਂ ਸਮਾਂ ਕੱਢ ਕੇ, ਤੁਹਾਨੂੰ ਪਤਾ ਕਿ ਸਾਡਾ ਪੇਸ਼ਾ, ਅਸੀਂ ਫੌਜ ਦੇ ਵਿੱਚ ਨੌਕਰੀ ਵੀ ਕਰਦੇ ਹਾਂ। ਜਦੋਂ ਸਾਨੂੰ ਜਿੰਨਾ ਥੋੜਾ ਜਿਹਾ ਟਾਈਮ ਮਿਲਦਾ, ਅਸੀਂ ਉਹਦੇ 'ਚ ਆਪਣੇ ਪੜ੍ਹ ਕੇ, ਕਿਤਾਬਾਂ ਵਗੈਰਾ ਤਿਆਰੀ ਕਰਕੇ ਵੀਡੀਓ ਬਣਾਉਣ ਦੀ ਖੇਚਲ ਕਰ ਰਹੇ ਹਾਂ। ਬਸ ਮੇਰੀ ਇੱਕ ਰਿਕੁਐਸਟ ਆ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਸੀਂ ਹੌਸਲਾ ਅਫਜ਼ਾਈ ਕਰਦੇ ਰਹੋ, ਮੈਂ ਤੁਹਾਡੇ ਅੱਗੇ ਗੁਰਬਾਣੀ ਦੇ ਵਿੱਚੋਂ ਕੋਈ ਨਾ ਕਿਸੇ ਮੈਟਰ ਨੂੰ ਲੈ ਕੇ ਸਾਹਮਣੇ ਤੁਹਾਡੇ ਪੇਸ਼ ਕਰਦਾ ਰਹਾਂਗਾ। ਹੋਈਆਂ ਗਲਤੀਆਂ ਤੋਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।